Bikram Singh Majithia social media ਦਾ ਬੜਾ ਬਰੀਕੀ ਦੇ ਨਾਲ ਇਸਤੇਮਾਲ ਕਰਦੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਜਦੋਂ ਇੱਕ ਵਾਰ ਬਿਕਰਮ ਸਿੰਘ ਮਜੀਠੀਆ ਕਿਸੇ ਟੌਪਿਕ ਦੇ ਪਿੱਛੇ ਪੈ ਜਾਣ ਤੇ ਫਿਰ ਉਹ ਛੇਤੀ ਛੇਤੀ ਪਿੱਛੇ ਹਟਦੇ ਨਹੀਂ, ਇਹ ਵੀ ਵੇਖੀ ਪਰਖੀ ਗੱਲ ਹੈ। ਬਿਕਰਮ ਸਿੰਘ ਮਜੀਠੀਆ ਅਤੇ ਉਹਨਾਂ ਦਾ ਇੱਕ ਵਿਵਾਦ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਦੇ ਨਾਲ, ਇਹਦੇ ਵਿੱਚ ਹੁਣ ਕੋਈ ਦੋ ਰਾਏ ਨਹੀਂ ਰਹਿ ਗਈ ਕਿ ਇਹ ਵਿਵਾਦ ਖਾਸਾ ਭਖਿਆ ਪਿਆ, ਖਾਸ ਕਰਕੇ ਉਸ ਤੋਂ ਬਾਅਦ ਜਦੋਂ ਤੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਥਿਤ ਗੋਲੀ ਜਿਹੜੀ ਹੈ, ਕਥਿਤ ਹਮਲਾ ਜਿਹੜਾ ਚੱਲਿਆ ਕੀਤਾ ਗਿਆ ਔਰ ਗੋਲੀ ਚੱਲੀ ਹੈ। ਨਰੈਣ ਸਿੰਘ ਚੌੜਾ ਨੂੰ ਲੈ ਕੇ ਬਹੁਤ ਗੱਲਾਂ ਆਲਰੇਡੀ ਬਿਕਰਮ ਸਿੰਘ ਮਜੀਠੀਆ ਕਰ ਚੁੱਕੇ ਨੇ। ਜਿਹੜੀਆਂ ਸੀਸੀਟੀਵੀਜ਼ ਪੁਲਿਸ ਮੰਗਦੀ ਪਈ ਸੀ, ਪ੍ਰਸ਼ਾਸਨ ਮੰਗਦਾ ਪਿਆ ਸੀ, ਉਹ ਸੀਸੀਟੀਵੀਜ਼ ਬਿਕਰਮ ਸਿੰਘ ਮਜੀਠੀਆ ਆਪਣੇ ਪੱਧਰ ਦੇ ਉੱਤੇ ਸਾਂਝੀਆਂ ਕਰਦੇ ਆ। ਹਾਲਾਂਕਿ ਉਹ ਸਾਰਾ ਕੁਝ ਆਪਣੇ ਪੱਧਰ ਦੇ ਉੱਤੇ ਚੱਲਿਆ, ਪਰ ਇਸੇ ਹਮਲੇ ਤੋਂ ਬਾਅਦ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਧਮਾਕੇ ਵੀ ਹੋਏ। ਕਦੀ ਮਜੀਠੀਏ ਥਾਣੇ ਦੇ ਵਿੱਚ, ਕਦੀ ਇਸਲਾਮਾਬਾਦ ਥਾਣੇ ਦੇ ਵਿੱਚ, ਵੱਖ-ਵੱਖ ਥਾਵਾਂ ਦੇ ਉੱਤੇ ਇਹ ਹਮਲੇ ਵੇਖਣ ਨੂੰ ਮਿਲੇ। ਔਰ ਉਸੇ ਚੀਜ਼ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੇ ਇੱਕ ਟਵੀਟ ਕੀਤਾ ਆ, ਇੱਕ ਤੰਜ ਕੱਸਿਆ ਹੈ ਪ੍ਰਤੀਤ ਹੁੰਦਾ ਨਜ਼ਰ ਆ ਰਿਹਾ ਹੈ। ਬਿਕਰਮ ਸਿੰਘ ਮਜੀਠੀਆ ਨੇ ਇੱਕ ਤਸਵੀਰ ਸਾਂਝੀ ਕੀਤੀ ਹੈ। ਉਹ ਤਸਵੀਰ ਡੀਜੀਪੀ ਗੌਰਵ ਯਾਦਵ ਤੇ ਕਮਿਸ਼ਨਰ ਪੁਲਿਸ, ਜਿਹੜੇ ਅੰਮ੍ਰਿਤਸਰ ਦੇ ਕਮਿਸ਼ਨਰ ਨੇ, ਗੁਰਪ੍ਰੀਤ ਸਿੰਘ ਭੁੱਲਰ ਦੀ ਹੈ। Gurpreet Singh Bhullar commissioner police D G P Gaurav Yadav ਨੂੰ ਬੁੱਕੇ ਦਿੰਦੇ ਪਏ ਆ, ਉਹਨਾਂ ਦਾ ਸਵਾਗਤ ਕਰਦੇ ਪਏ ਆ ਔਰ ਬਿਕਰਮ ਸਿੰਘ ਮਜੀਠੀਆ ਨੇ ਸ਼ਾਇਦ ਉੱਤੇ ਤੰਜ ਕੱਸਿਆ। ਬਿਕਰਮ ਸਿੰਘ ਮਜੀਠੀਆ ਆਪਣੇ ਟਵੀਟ ਉੱਤੇ ਲਿਖਦੇ ਨੇ ਕਿ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਡੀਜੀਪੀ ਸਾਹਿਬ ਨੂੰ ਬੁੱਕਾ ਭੇਟ ਕਰਕੇ ਕਿਹਾ ਕਿ ਕੁਝ ਨਹੀਂ ਹੋਇਆ, ਬਸ ਟਾਇਰ ਫਟਿਆ। ਹੁਣ ਇਹ ਸੁਭਾਵਿਕ ਤੌਰ ਦੇ ਉੱਤੇ ਤੰਜ ਕੱਸਿਆ ਪ੍ਰਤੀਤ ਹੋ ਸਕਦਾ ਹੈ। ਬਿਕਰਮ ਸਿੰਘ ਮਜੀਠੀਆ ਗੁਰਪ੍ਰੀਤ ਸਿੰਘ ਭੁੱਲਰ ਨੂੰ ਲੈ ਕੇ ਟਿੱਪਣੀਆਂ ਜਾਰੀ ਕਰਦੇ ਰਹਿੰਦੇ ਨੇ, ਕਰਦੇ ਰਹੇ ਨੇ ਔਰ ਹੁਣ ਇੱਕ ਹੋਰ ਟਿੱਪਣੀ ਜਾਰੀ ਕਰ ਦਿੱਤੀ ਹੈ, ਪਰ ਇਹ ਮਾਮਲਾ ਕਿਸ ਹੱਦ ਤੱਕ ਵਧੇਗਾ? ਦਰਅਸਲ ਗੁਰਪ੍ਰੀਤ ਸਿੰਘ ਭੁੱਲਰ ਨੇ ਇੱਕ ਆਪਣੇ ਬਿਆਨ ਦੇ ਵਿੱਚ ਜਦੋਂ ਗੋਲੀ ਚੱਲੀ ਸੀ ਉਦੋਂ ਕਹਿ ਦਿੱਤਾ ਸੀ ਕਿ ਇੱਕ ਪੱਖ ਇਹ ਵੀ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਹੋ ਸਕਦਾ ਅਕਾਲੀ ਲੀਡਰਾਂ ਵੱਲੋਂ ਜਾਂ ਫਿਰ ਇਹ ਜਿਹੜੀ ਗੋਲੀ ਚੱਲੀ ਹੈ ਇਹ ਆਪ ਕਰਵਾਈ ਗਈ ਹੋਵੇ ਤਾਂ ਕਿ ਸਿੰਪਥੀ ਮਿਲ ਸਕੇ, ਔਰ ਉਸ ਪੱਖ ਦਾ ਵੀ ਗੰਭੀਰਤਾ ਦੇ ਨਾਲ ਜਾਂਚ ਵਿਸ਼ਲੇਸ਼ਣ ਕੀਤਾ ਜਾਵੇਗਾ। ਹੁਣ ਇਸੇ ਚੀਜ਼ ਨੂੰ ਲੈ ਕੇ ਅਕਾਲੀ ਲੀਡਰਾਂ ਦੇ ਵਿੱਚ ਤੈਸ਼ ਤੇ ਗੁੱਸਾ ਸੀ, ਬਿਕਰਮ ਸਿੰਘ ਮਜੀਠੀਆ 'ਚ ਵੀ ਸੀ ਕਿ ਗੁਰਪ੍ਰੀਤ ਸਿੰਘ ਭੁੱਲਰ ਨੇ ਗੱਲ ਕਿਉਂ ਆਖੀ ਹੈ, ਕਿਸ ਤਰ੍ਹਾਂ ਆਖੀ। ਤੇ ਇਸੇ ਚੀਜ਼ ਨੂੰ ਲੈ ਕੇ ਵੱਖ-ਵੱਖ ਸਮੇਂ ਦੇ ਉੱਤੇ ਉਹਨਾਂ ਨੇ ਬਹੁਤ ਸਾਰੇ ਤੱਥ ਵੀ ਪੇਸ਼ ਕੀਤੇ, ਸਗੋਂ ਗੁਰਪ੍ਰੀਤ ਸਿੰਘ ਭੁੱਲਰ ਨੂੰ ਲੈ ਕੇ ਬੜੀਆਂ ਟਿੱਪਣੀਆਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਔਰ ਹੁਣ ਦੁਬਾਰਾ ਇੱਕ ਟਿੱਪਣੀ ਗੁਰਪ੍ਰੀਤ ਸਿੰਘ ਭੁੱਲਰ ਨੂੰ ਲੈ ਕੇ ਬਿਕਰਮ ਮਜੀਠੀਆ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕਰਦੇ ਨਜ਼ਰ ਆਏ।